ਗੁਲਕ ਤੁਹਾਨੂੰ ਬਣਾ ਦੇਵੇਗੀ ਕਰੋੜਪਤੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਅੱਜਕੱਲ੍ਹ ਚਾਹੇ ਕੋਈ ਛੋਟਾ ਬੱਚਾ ਹੋਵੇ ਜਾਂ ਵੱਡਾ, ਹਰ ਕੋਈ ਆਪਣੀ ਜ਼ਰੂਰਤ ਅਤੇ ਆਪਣੇ ਆਉਣ ਵਾਲੇ ਸਮੇਂ ਲਈ ਪੈਸਿਆਂ ਨੂੰ ਬਚਾ ਕੇ ਰੱਖਦਾ ਹੈ, ਜਿਸ ਵਿੱਚ ਸਾਡੇ ਘਰ ਦੀ ਗੁੱਲਕ ਜਾਂ ਤਿਜੋਰੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਨੇ ਸਕੂਨ ਭਰੀ ਜ਼ਿੰਦਗੀ ਜਿਉਣੀ ਹੈ ਤਾਂ ਉਸ ਵਿਅਕਤੀ ਕੋਲ ਇੱਕ ਚੰਗਾ ਪਰਿਵਾਰ ਤੇ ਚੰਗਾ ਧਨ ਦੌਲਤ ਹੋਣਾ ਜ਼ਰੂਰੀ ਹੈ। ਗੁੱਲਕ ਦਾ ਸਿੱਧਾ ਸੰਬੰਧ ਧਨ ਨਾਲ ਹੁੰਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਜੇਕਰ ਤੁਹਾਡੇ ਘਰ 'ਚ ਵੀ ਕੋਈ ਗੁੱਲਕ 'ਚ ਪੈਸੇ ਜਮ੍ਹਾਂ ਕਰਦਾ ਹੈ ਜਾਂ ਫਿਰ ਤੁਸੀਂ ਆਪ ਹੀ ਗੁੱਲਕ 'ਚ ਪੈਸੇ ਜਮ੍ਹਾਂ ਕਰਦੇ ਹੋ, ਤਾਂ ਤੁਹਾਨੂੰ ਇਸ ਦੇ ਕੁਝ ਨਿਯਮ ਜ਼ਰੂਰ ਪਤਾ ਹੋਣੇ ਚਾਹੀਦੇ ਹਨ। ਜੇਕਰ ਤੁਸੀਂ ਗੁੱਲਕ ਦਾ ਗਲਤ ਤਰੀਕੇ ਨਾਲ ਭਰਾਓ ਕਰਦੇ ਹੋ ਤਾਂ ਤੁਹਾਡੇ ਗੁੱਲਕ ਵਿੱਚ ਕਿਸੇ ਵੀ ਤਰ੍ਹਾਂ ਪੈਸੇ ਨਹੀਂ ਟਿਕਣਗੇ ਤੇ ਕਿਸੇ ਨਾ ਕਿਸੇ ਵਜ੍ਹਾ ਨਾਲ ਖਰਚਾ ਹੋ ਜਾਇਆ ਕਰੇਗਾ ਤੇ ਤੁਹਾਡੇ ਗੁੱਲਕ 'ਚ ਕਦੇ ਧਨ ਨਹੀਂ ਰਹੇਗਾ। ਜਦੋਂ ਵੀ ਕੋਈ ਵਿਅਕਤੀ ਆਪਣੀ ਜ਼ਿੰਦਗੀ 'ਚ ਬਹੁਤ ਵੱਡਾ ਕੰਮ ਕਰਨ ਵਾਲਾ ਹੁੰਦਾ ਹੈ ਤਾਂ ਉਹ ਜੋਤਿਸ਼ ਤੇ ਵਾਸਤੂ ਦਾ ਸਹਾਰਾ ਜ਼ਰੂਰ ਲੈਂਦਾ ਹੈ। ਵਾਸਤੂ ਦੇ ਕੁਝ ਨਿਯਮ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦਾ ਪਾਲਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਇਸੇ ਤਰ੍ਹਾਂ ਗੁੱਲਕ ਲਈ ਵੀ ਕੁਝ ਛੋਟੇ-ਛੋਟੇ ਖਾਸ ਨਿਯਮ ਹਨ ਜਿਨ੍ਹਾਂ ਨੂੰ ਜੇਕਰ ਤੁਸੀਂ ਨਜ਼ਰ ਅੰਦਾਜ਼ ਕਰਦੇ ਹੋ ਤਾਂ ਗੁੱਲਕ ਦੇ ਨਾਲ ਤੁਹਾਡੇ ਘਰ 'ਚ ਕਦੇ ਪੈਸਾ ਨਹੀਂ ਰੁਕੇਗਾ। ਮਾਤਾ ਲਕਸ਼ਮੀ ਤੁਹਾਡੇ ਤੋਂ ਰੁੱਸ ਕੇ ਤੁਹਾਡਾ ਘਰ ਛੱਡ ਕੇ ਚਲੀ ਜਾਵੇਗੀ। ਇਸ ਕਰਕੇ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਜਕੱਲ੍ਹ ਸਾਰੇ ਆਪਣੇ ਆਉਣ ਵਾਲੇ ਸਮੇਂ ਲਈ ਪੈਸੇ ਜ਼ਰੂਰ ਬਚਾਉਂਦੇ ਹਨ। ਘਰ 'ਚ ਛੋਟੇ ਬੱਚੇ ਇਸ ਦੇ ਲਈ ਗੁੱਲਕ ਦਾ ਸਹਾਰਾ ਲੈਂਦੇ ਹਨ, ਪਰ ਘਰ ਦੇ ਵੱਡੇ ਲੋਕ ਬੈਂਕ 'ਚ ਆਪਣਾ ਪੈਸਾ ਜਮ੍ਹਾਂ ਕਰਦੇ ਹਨ। ਪਰ ਵਾਸਤੂ ਸ਼ਾਸਤਰ ਅਨੁਸਾਰ ਤੁਸੀਂ ਵੱਡੇ ਹੋਏ ਜਾਂ ਛੋਟੇ, ਤੁਹਾਨੂੰ ਆਪਣੇ ਲਈ ਘਰ 'ਚ ਇੱਕ ਗੁੱਲਕ ਜ਼ਰੂਰ ਰੱਖਣਾ ਚਾਹੀਦਾ ਹੈ ਤੇ ਵਾਸਤੂ ਅਨੁਸਾਰ ਦੱਸੇ ਗਏ ਆਸਨ ਜਿਹੇ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ। ਇਸ ਨਾਲ ਤੁਹਾਡਾ ਗੁੱਲਕ ਤੇ ਤੁਹਾਡੇ ਘਰ ਦੀ ਤਿਜੋਰੀ ਹਮੇਸ਼ਾ ਭਰੀ ਰਹੇਗੀ। ਪਰ ਇੱਥੇ ਹੀ ਜੇਕਰ ਤੁਹਾਡੀ ਤਿਜੋਰੀ ਜਾਂ ਫਿਰ ਤੁਹਾਡਾ ਗੁੱਲਕ ਸਹੀ ਤਰੀਕੇ ਨਾਲ ਪ੍ਰਯੋਗ ਨਾ ਹੋਵੇ ਜਾਂ ਫਿਰ ਤੁਸੀਂ ਉਸ ਨੂੰ ਲੈ ਕੇ ਕੁਝ ਛੋਟੀਆਂ-ਛੋਟੀਆਂ ਗਲਤੀਆਂ ਕਰ ਰਹੇ ਹੋ, ਤਾਂ ਤੁਹਾਡੇ ਪੈਸੇ ਦੀ ਕਦੇ ਬਚਤ ਨਹੀਂ ਹੋ ਸਕੇਗੀ ਤੇ ਤੁਹਾਡੇ ਘਰ 'ਚ ਹਮੇਸ਼ਾ ਧਨ ਦੀ ਹਾਨੀ ਹੁੰਦੀ ਰਹੇਗੀ ਤੇ ਘਰ ਵਿੱਚ ਕਦੇ ਬਰਕਤ ਨਹੀਂ ਹੋਵੇਗੀ। ਜੇਕਰ ਤੁਸੀਂ ਗੁੱਲਕ ਵਿੱਚ ਪੈਸੇ ਜਮ੍ਹਾਂ ਕਰਦੇ ਹੋ ਜਾਂ ਫਿਰ ਤਿਜੋਰੀ 'ਚ ਰੱਖਦੇ ਹੋ ਤਾਂ ਤੁਹਾਨੂੰ ਵਾਸਤੂ ਸ਼ਾਸਤਰ 'ਚ ਦੱਸੀਆਂ ਗਈਆਂ ਇਹ ਗਲਤੀਆਂ ਬਿਲਕੁਲ ਵੀ ਨਹੀਂ ਕਰਨੀਆਂ ਚਾਹੀਦੀਆਂ। ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਸੁਧਾਰ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਗੁੱਲਕ ਤੇ ਤੁਹਾਡੀ ਤਿਜੋਰੀ ਹਮੇਸ਼ਾ ਭਰੀ ਰਹੇਗੀ। ਤੁਹਾਡੇ ਅਮੀਰ ਬਣਨ ਦੇ ਰਸਤੇ ਖੁੱਲ੍ਹ ਜਾਣਗੇ ਤੇ ਕਿਸਮਤ ਚਮਕ ਜਾਵੇਗੀ। ਤਾਂ ਆਓ ਜਾਣਦੇ ਹਾਂ ਕਿਹੜੇ ਹਨ ਉਹ ਆਸਾਨ ਉਪਾਅ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਓ।
ਗਲਤ ਦਿਸ਼ਾ 'ਚ ਗੁੱਲਕ ਦਾ ਰੱਖਿਆ ਹੋਣਾ। ਜੇਕਰ ਤੁਸੀਂ ਆਪਣੇ ਗੁੱਲਕ ਨੂੰ ਗਲਤ ਦਿਸ਼ਾ 'ਚ ਰੱਖ ਦਿੰਦੇ ਹੋ ਤਾਂ ਇਸ ਨਾਲ ਬਹੁਤ ਸਾਰੀਆਂ ਮੁਸ਼ਕਲਾਂ ਪੈਦਾ ਹੋ ਸਕਦੀਆਂ ਹਨ, ਜਿਵੇਂ ਕਿ ਗੁੱਲਕ 'ਚ ਪੈਸੇ ਨਾ ਟਿਕਣਾ, ਪੈਸੇ ਦਾ ਫਜ਼ੂਲ ਖਰਚ ਹੋਣਾ। ਜੇਕਰ ਤੁਹਾਨੂੰ ਵੀ ਇਹ ਪਰੇਸ਼ਾਨੀਆਂ ਆ ਰਹੀਆਂ ਹਨ ਤੇ ਤੁਸੀਂ ਇਸ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਗੁੱਲਕ ਨੂੰ ਉੱਤਰ ਦਿਸ਼ਾ 'ਚ ਰੱਖਣਾ ਹੋਵੇਗਾ। ਉੱਤਰ ਦਿਸ਼ਾ ਕੁਬੇਰ ਦੇਵ ਦੀ ਦਿਸ਼ਾ ਹੁੰਦੀ ਹੈ। ਉੱਤਰ ਦਿਸ਼ਾ 'ਚ ਮਨੀ ਪਲਾਂਟ ਲਗਾਉਣਾ ਵੀ ਸ਼ੁਭ ਮੰਨਿਆ ਜਾਂਦਾ ਹੈ। ਜੋ ਮਨੁੱਖ ਇਸ ਤਰ੍ਹਾਂ ਕਰਦਾ ਹੈ, ਉਸ ਦੇ ਜੀਵਨ 'ਚ ਧਨ ਵੱਧਦਾ ਹੀ ਜਾਂਦਾ ਹੈ। ਗੁੱਲਕ ਨੂੰ ਰੱਖਣ ਦਾ ਆਸਨ। ਦੋਸਤੋ, ਤੁਸੀਂ ਜਿੱਥੇ ਵੀ ਗੁੱਲਕ ਨੂੰ ਰੱਖਦੇ ਹੋ ਉਸ ਜਗ੍ਹਾ ਤੇ ਪਹਿਲਾਂ ਇੱਕ ਪੀਲੇ ਰੰਗ ਦਾ ਕੋਈ ਵੀ ਕੱਪੜਾ ਵਿਛਾ ਦਿਓ। ਉਸ ਤੋਂ ਬਾਅਦ ਤੁਹਾਨੂੰ ਉਸ ਦੇ ਉੱਪਰ ਆਪਣੇ ਗੁੱਲਕ ਨੂੰ ਰੱਖਣਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਗੁੱਲਕ ਹਮੇਸ਼ਾ ਭਰਿਆ ਰਹੇਗਾ ਤੇ ਤੁਹਾਡੇ ਘਰ ਵਿੱਚ ਬਰਕਤ ਆਵੇਗੀ। ਪੀਲੇ ਰੰਗ ਦੇ ਨਾਲ ਤੁਸੀਂ ਸੁਨਹਿਰੇ ਰੰਗ ਭਾਵ ਕਿ ਗੋਲਡਨ ਰੰਗ ਦੇ ਕੱਪੜੇ ਦਾ ਵੀ ਇਸਤੇਮਾਲ ਕਰ ਸਕਦੇ ਹੋ। ਇਹ ਵੀ ਗੁੱਲਕ ਦੇ ਆਸਨ ਲਈ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ। ਅੱਜਕੱਲ੍ਹ ਬਾਜ਼ਾਰ 'ਚ ਕਈ ਤਰ੍ਹਾਂ ਦੇ ਗੁੱਲਕ ਦਾ ਇਸਤੇਮਾਲ ਹੋ ਰਿਹਾ ਹੈ, ਪਰ ਵਾਸਤੂ ਅਨੁਸਾਰ ਧਨ ਲਈ ਮਿੱਟੀ ਦਾ ਗੁੱਲਕ ਸਭ ਤੋਂ ਜ਼ਿਆਦਾ ਲਾਭਕਾਰੀ ਹੈ ਤੇ ਸ਼ੁਭ ਮੰਨਿਆ ਜਾਂਦਾ ਹੈ। ਮਿੱਟੀ ਦਾ ਗੁੱਲਕ ਰੱਖਣਾ ਸਾਡੀ ਸਾਂਸਕ੍ਰਿਤਿਕ ਪਰੰਪਰਾ ਦੀ ਇੱਕ ਮਾਨਤਾ ਨਾਲ ਜੁੜਿਆ ਹੋਇਆ ਹੈ। ਮਿੱਟੀ ਦਾ ਗੁੱਲਕ ਘਰ 'ਚ ਰੱਖਣ ਨਾਲ ਘਰ 'ਚ ਸ਼ਾਂਤੀ ਤੇ ਖੁਸ਼ੀ ਦਾ ਮਾਹੌਲ ਬਣਦਾ ਹੈ। ਜੇਕਰ ਤੁਸੀਂ ਆਪਣੇ ਲਈ ਕੋਈ ਨਵਾਂ ਗੁੱਲਕ ਲਿਆ ਹੈ ਤੇ ਉਸ ਵਿੱਚ ਪੈਸੇ ਪਾਉਣ ਜਾ ਰਹੇ ਹੋ ਤਾਂ ਧਿਆਨ ਰੱਖੋ ਕਿ ਤੁਸੀਂ ਨਵੇਂ ਗੁੱਲਕ 'ਚ ਪੈਸੇ ਪਾਉਣ ਦੀ ਸ਼ੁਰੂਆਤ ਸ਼ਨੀਵਾਰ, ਐਤਵਾਰ ਜਾਂ ਫਿਰ ਮੰਗਲਵਾਰ ਦੇ ਦਿਨ ਨਹੀਂ ਕਰਨੀ। ਇਹਨਾਂ ਤਿੰਨਾਂ ਦਿਨਾਂ ਨੂੰ ਛੱਡ ਕੇ ਤੁਸੀਂ ਕਿਸੇ ਵੀ ਦਿਨ ਗੁੱਲਕ 'ਚ ਪੈਸੇ ਪਾਉਣ ਦੀ ਸ਼ੁਰੂਆਤ ਕਰ ਸਕਦੇ ਹੋ। ਵੱਡੇ ਬਜ਼ੁਰਗ ਵੀ ਕਹਿੰਦੇ ਹਨ ਕਿ ਮਿੱਟੀ ਦਾ ਗੁੱਲਕ ਘਰੋਂ ਨਕਾਰਾਤਮਕ ਊਰਜਾ ਖਤਮ ਕਰਨ 'ਚ ਮਦਦ ਕਰਦਾ ਹੈ। ਇਸ ਲਈ ਪੁਰਾਣੇ ਸਮੇਂ ਤੋਂ ਹੀ ਗੁੱਲਕ ਦਾ ਇਸਤੇਮਾਲ ਕੀਤਾ ਜਾਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਉੱਤਰ ਦਿਸ਼ਾ 'ਚ ਧਨ ਦੇ ਦੇਵਤਾ ਕੁਬੇਰ ਦਾ ਵਾਸ ਹੁੰਦਾ ਹੈ। ਇਸ ਲਈ ਆਪਣੇ ਗੁੱਲਕ ਨੂੰ ਜਾਂ ਫਿਰ ਤਿਜੋਰੀ ਨੂੰ ਹਮੇਸ਼ਾ ਉੱਤਰ ਦਿਸ਼ਾ 'ਚ ਹੀ ਰੱਖਣਾ ਚਾਹੀਦਾ ਹੈ। ਉੱਤਰ ਦਿਸ਼ਾ ਧਨ ਵਿੱਚ ਵਾਧਾ ਕਰਦੀ ਹੈ ਤੇ ਘਰ 'ਚ ਬਰਕਤ ਲਿਆਉਣ 'ਚ ਮਦਦ ਕਰਦੀ ਹੈ। ਜਦੋਂ ਤੁਸੀਂ ਗੁੱਲਕ ਨੂੰ ਆਪਣੇ ਘਰ ਵਿੱਚ ਰੱਖਦੇ ਹੋ ਤਾਂ ਇੱਕ ਗੱਲ ਦਾ ਖਾਸ ਤੌਰ ਤੇ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਤੁਹਾਨੂੰ ਆਪਣੇ ਗੁੱਲਕ ਨੂੰ ਪੱਛਮ ਦਿਸ਼ਾ 'ਚ ਕਦੇ ਨਹੀਂ ਰੱਖਣਾ ਚਾਹੀਦਾ। ਤੁਸੀਂ ਗੁੱਲਕ ਨੂੰ ਉੱਤਰ ਦਿਸ਼ਾ 'ਚ ਰੱਖ ਕੇ ਉਸ ਦਾ ਮੂੰਹ ਦੱਖਣ ਦਿਸ਼ਾ ਵੱਲ ਰੱਖ ਸਕਦੇ ਹੋ, ਪਰ ਪੱਛਮ ਦਿਸ਼ਾ ਵਿੱਚ ਰੱਖਣ ਦੀ ਭੁੱਲ ਕਦੇ ਵੀ ਨਹੀਂ ਕਰਨੀ ਚਾਹੀਦੀ। ਕੁਝ ਲੋਕਾਂ ਨੂੰ ਪੁਰਾਣੇ ਸਿੱਕੇ ਦਾ ਕਲੈਕਸ਼ਨ ਭਾਵ ਇਕੱਠਾ ਕਰਨ ਦਾ ਸ਼ੌਂਕ ਹੁੰਦਾ ਹੈ। ਉਹਨਾਂ ਨੂੰ ਪੁਰਾਣੇ ਤੋਂ ਪੁਰਾਣੇ ਸਿੱਕੇ ਆਪਣੇ ਕੋਲ ਰੱਖਣੇ ਬਹੁਤ ਚੰਗੇ ਲੱਗਦੇ ਹਨ। ਇਸ ਤਰ੍ਹਾਂ ਉਹ ਲੋਕ ਉਹਨਾਂ ਸਿੱਕਿਆਂ ਨੂੰ ਆਪਣੇ ਗੁੱਲਕ 'ਚ ਹੀ ਰੱਖ ਦਿੰਦੇ ਹਨ ਜੋ ਇਸ ਸਮੇਂ ਚੱਲਣ ਵਿੱਚ ਨਹੀਂ ਹਨ। ਇਹੋ ਜਿਹੇ ਸਿੱਕਿਆਂ ਨੂੰ ਗੁੱਲਕ 'ਚ ਨਹੀਂ ਰੱਖਣਾ ਚਾਹੀਦਾ, ਨਹੀਂ ਤਾਂ ਗੁੱਲਕ 'ਚ ਰੱਖੇ ਹੋਏ ਧਨ ਦੀ ਹਾਨੀ ਹੁੰਦੀ ਹੈ। ਤੁਸੀਂ ਚਾਹੋ ਤਾਂ ਆਪਣੇ ਗੁੱਲਕ 'ਚ ਇੱਕ ਛੋਟਾ ਜਿਹਾ ਚਾਂਦੀ ਦਾ ਸਿੱਕਾ ਰੱਖ ਸਕਦੇ ਹੋ। ਇਸ ਨਾਲ ਤੁਹਾਡਾ ਗੁੱਲਕ ਹਮੇਸ਼ਾ ਧਨ ਨਾਲ ਭਰਿਆ ਰਹੇਗਾ।
ਜੇਕਰ ਕਦੇ ਤੁਹਾਡਾ ਗੁੱਲਕ ਝਟਕ ਜਾਂਦਾ ਹੈ, ਭਾਵ ਕਿ ਉਸ ਵਿੱਚ ਦਰਾਰ ਆ ਜਾਂਦੀ ਹੈ, ਤਾਂ ਉਸ ਦਾ ਪ੍ਰਯੋਗ ਬਿਲਕੁਲ ਵੀ ਨਾ ਕਰੋ। ਉਸ ਨੂੰ ਉਸੇ ਵੇਲੇ ਸਹੀ ਕਰਵਾ ਲਓ ਜਾਂ ਫਿਰ ਨਵਾਂ ਗੁੱਲਕ ਲੈ ਕੇ ਆਓ। ਜੇਕਰ ਤੁਸੀਂ ਆਪਣੇ ਪੈਸਿਆਂ ਲਈ ਟੁੱਟੀ ਹੋਈ ਗੁੱਲਕ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੇ ਘਰ 'ਚ ਧਨ ਦੀ ਹਾਨੀ ਹੋ ਸਕਦੀ ਹੈ ਤੇ ਤੁਹਾਨੂੰ ਆਪਣੀ ਜ਼ਿੰਦਗੀ 'ਚ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਗੁੱਲਕ ਦਾ ਸਿੱਧਾ ਸੰਬੰਧ ਧਨ ਨਾਲ ਹੁੰਦਾ ਹੈ, ਇਸ ਲਈ ਇਸ ਨੂੰ ਸਹੀ ਢੰਗ ਨਾਲ ਰੱਖਣਾ ਬਹੁਤ ਜ਼ਰੂਰੀ ਹੈ। ਗੁੱਲਕ ਨੂੰ ਕਦੇ ਵੀ ਗੰਦੀ ਚੀਜ਼ ਦੇ ਨੇੜੇ ਨਹੀਂ ਰੱਖਣਾ ਚਾਹੀਦਾ, ਨਾ ਹੀ ਤੁਹਾਨੂੰ ਕਦੇ ਗੁੱਲਕ ਨੂੰ ਕਿਸੇ ਬਿਜਲੀ ਨਾਲ ਚੱਲਣ ਵਾਲੀ ਚੀਜ਼ ਦੇ ਨੇੜੇ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਗੁੱਲਕ ਤੇ ਬੁਰਾ ਅਸਰ ਪੈਂਦਾ ਹੈ ਤੇ ਤੁਹਾਡੇ ਘਰ ਵਿੱਚ ਬਰਕਤ ਰੁਕ ਜਾਂਦੀ ਹੈ, ਜਿਸ ਨਾਲ ਤੁਹਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਧਨ ਦੀ ਹਾਨੀ ਹੁੰਦੀ ਹੈ। ਗੁੱਲਕ ਨੂੰ ਹਮੇਸ਼ਾ ਆਪਣੀ ਤਿਜੋਰੀ ਜਾਂ ਤਿਜੋਰੀ ਦੇ ਨੇੜੇ ਹੀ ਰੱਖੋ। ਇਸ ਦੇ ਨਾਲ ਤੁਹਾਡੇ ਗੁੱਲਕ ਦੇ ਨਾਲ ਤੁਹਾਡੀ ਤਿਜੋਰੀ ਵੀ ਹਮੇਸ਼ਾ ਭਰੀ ਰਹੇਗੀ। ਦੋਸਤੋ, ਇਹ ਜਾਣਕਾਰੀ ਜਨਰੁਚੀ ਨੂੰ ਧਿਆਨ 'ਚ ਰੱਖ ਕੇ ਦਿੱਤੀ ਜਾ ਰਹੀ ਹੈ। ਵਾਸਤੂ ਸ਼ਾਸਤਰ ਦੇ ਟੋਟਕਿਆਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਹੀ ਅਪਣਾਓ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਜੇਕਰ ਤੁਹਾਨੂੰ ਅੱਜ ਦੀ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।